ਪੰਜਾਬ ਦੀਆਂ ਔਰਤਾਂ ਅੱਜ ਮੋਬਾਈਲ ਫੜ ਕੇ ਬੈਠੀਆਂ ਰਹੀਆਂ ਕਿ ਸਾਡੇ ਲਈ ਹਜ਼ਾਰ ਹਜ਼ਾਰ ਰੁਪਏ ਦਾ ਐਲਾਨ ਹੋਊਗਾ, ਕਿਉਂਕਿ ਉਹਨਾਂ ਨਾਲ ਵਾਅਦਾ ਕੀਤਾ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਵਾਅਦਾ ਤਾਂ ਸਰਕਾਰ ਆਉਣ ਤੋਂ ਪਹਿਲਾਂ ਕੀਤਾ ਸੀ, ਪਰ ਥੋੜੇ ਦਿਨ ਪਹਿਲਾਂ ਕਈ ਇੰਟਰਵਿਊਆਂ ਦੇ ਵਿੱਚ ਇੱਕ ਵਾਰ ਤਾਂ ਭਗਵੰਤ ਸਿੰਘ ਮਾਨ ਗਲ ਹੀ ਪੈ ਗਏ ਸੀ ਮੋਗੇ ਪੱਤਰਕਾਰ ਦੇ, ਜਦੋਂ ਉਹਨਾਂ ਨੇ ਪੁੱਛਿਆ ਸੀ ਕਿ ਹਜ਼ਾਰ ਹਜ਼ਾਰ ਕਦੋਂ ਦਿਓਗੇ, ਤਾਂ ਉਹ ਪੈ ਗਏ ਸੀ ਕਿ ਹਾਂ ਇਸ ਬਜਟ ਦੇ ਵਿੱਚ ਦੇਵਾਂਗੇ ਤੇ ਫਿਰ ਤੁਸੀਂ ਚਲਾਓਗੇ, ਫਿਰ ਚਲਾਇਓ ਇਹ ਖਬਰ ਨੂੰ। ਇਸ ਤਰੀਕੇ ਨਾਲ ਉਹ ਪੱਤਰਕਾਰ ਨੂੰ ਬੋਲੇ ਸੀ। ਮੈਂ ਉਹ ਖਬਰ ਵੀ ਸੁਣਾ ਦਿਆਂ, ਫਿਰ ਅਗਲੀ ਗੱਲ ਬਾਅਦ ਚ ਕਰਦੇ ਆਂ। ਆ ਤੁਸੀਂ ਜ਼ਰੂਰ ਸੁਣਿਓ ਇੱਥੋਂ।
ਨਹੀਂ ਹੋਇਆ ਦਿੱਲੀ, ਆਪਾਂ ਫੇਰ ਵਾਅਦਿਆਂ ਝੜੀ ਲਾ ਰਹੇ ਹਾਂ।
ਸਰ, ਦਿੱਲੀ ਪੂਰੇ ਹੋ ਰਹੇ ਨੇ।
ਮੂੰਹ ਪੰਜਾਬ ਦੀ ਕੀ ਪੋਜੀਸ਼ਨ ਹੈ ਜੀ?
ਪੰਜਾਬ 'ਚ ਕਰਾਂਗੇ।
ਕਦੋਂ ਤੱਕ ਸਰ, ਲੇਡੀਜ਼ ਦਾ ਕਦੋਂ ਤੱਕ ਹੋ ਜਾਏਗਾ?
अगले बजट से सेम ही नहीं है।
तो 1000 कब देंगे महिलाओं को?
अब हमारे पास तीन है।
1000 कब देंगे?
अगले बजट में हम उसके लिए जो है ये आ रहा है बजट में।
अगले बजट।
ਤਾਂ ਉਹਨਾਂ ਨੇ ਕਿਹਾ ਕਿ ਅਗਲੇ ਬਜਟ, ਮਤਲਬ ਐਮਪੀ ਦੀਆਂ ਚੋਣਾਂ ਦੇ ਲਗਭਗ ਇਹ ਗੱਲਬਾਤ ਆ ਜਾਂ ਉਸ ਤੋਂ ਬਾਅਦ ਦੀ ਗੱਲਬਾਤ ਆ, ਤਾਂ ਉਹਨਾਂ ਨੇ ਕਿਹਾ ਸੀ ਕਿਹੜਾ ਹੁਣ ਬਜਟ ਆਊਗਾ ਉਹਦੇ ਵਿੱਚ ਅਸੀਂ ਦੇਵਾਂਗੇ। ਪਰ ਆਹ ਬਜਟ ਦੇ ਵਿੱਚ ਔਰਤਾਂ ਦੇ ਲਈ ਕੋਈ ਐਲਾਨ ਨਹੀਂ ਕੀਤਾ ਗਿਆ। ਸਰਕਾਰ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਗਿਆ ਸੀ ਕਿ ਹਜ਼ਾਰ ਹਜ਼ਾਰ ਰੁਪਇਆ ਦਿੱਤਾ ਜਾਊਗਾ, ਪਰ ਬਜਟ ਲਗਭਗ ਸਰਕਾਰ ਚੌਥਾ ਪੇਸ਼ ਕਰ ਚੁੱਕੀ ਹੈ, ਪਰ ਹਾਲੇ ਤੱਕ ਔਰਤਾਂ ਨੂੰ 1 ਰੁਪਿਆ ਨਹੀਂ ਦਿੱਤਾ ਗਿਆ। 2022 ਦੇ ਵਿੱਚ ਸਰਕਾਰ ਆਈ ਬਜਟ, 23 ਦੇ ਵਿੱਚ ਬਜਟ, 24 ਦੇ ਵਿੱਚ ਬਜਟ, 25 ਦੇ ਵਿੱਚ ਬਜਟ, ਚਾਰ ਬਜਟ ਜਿਹੜੇ ਸਰਕਾਰ ਦੇ ਹੋ ਚੁੱਕੇ ਆ ਤੇ ਇਸ ਤੋਂ ਬਾਅਦ ਇੱਕ ਬਜਟ ਰਹਿ ਗਿਆ, ਉਹ 2026 ਦੇ ਵਿੱਚ। ਉਸ ਤੋਂ ਬਾਅਦ ਜਿਹੜਾ 27 ਵਾਲਾ ਬਜਟ ਹੈ ਉਹ ਅਗਲੀ ਸਰਕਾਰ ਕਿਹਦੀ ਆਉਂਦੀ ਆ ਉਹ ਪੇਸ਼ ਕਰੇਗੀ। ਪਰ ਭਗਵੰਤ ਸਿੰਘ ਮਾਨ ਨੇ ਜਿਹੜਾ ਔਰਤਾਂ ਨਾਲ ਹਜ਼ਾਰ ਹਜ਼ਾਰ ਤੋਂ 11-1100 ਕੀਤਾ ਸੀ, ਉਹ ਵਾਅਦਾ ਪੂਰਾ ਨਹੀਂ ਕੀਤਾ। ਮੋਬਾਈਲ ਫੜ ਕੇ ਸਾਰੀਆਂ ਔਰਤਾਂ ਅੱਜ ਮੋਬਾਈਲ ਦੇਖਦੀਆਂ ਰਹੀਆਂ ਕਿ ਕਦੋਂ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਮੂੰਹੋਂ ਨਿਕਲਦਾ ਹੈ ਕਿ ਔਰਤਾਂ ਲਈ 1-1000 ਰੁਪਏ ਦਾ ਐਲਾਨ। ਹੁਣ ਕਹਿੰਦੇ ਸਰਵੇ ਹੋਊਗਾ, ਪਹਿਲਾਂ ਕਹਿੰਦੇ ਸੀ ਸਰਵੇ ਕੀਤਾ ਹੋਇਆ। ਹੋਰ ਜਿਹੜੇ ਵਾਅਦੇ ਜਿਹੜੇ ਬਜਟ ਦੇ ਵਿੱਚ ਕੀਤੇ ਗਏ ਸੀ ਪਰ ਉਹ ਪੂਰੇ ਨਹੀਂ ਕੀਤੇ ਗਏ, ਉਹਦੇ ਤੇ ਗੱਲਬਾਤ ਕਰਦੇ ਹਾਂ। ਕਰਮਚਾਰੀਆਂ ਦੇ ਨਾਲ ਜਿਹੜਾ ਧੋਖਾ ਕੀਤਾ ਗਿਆ ਹੋਇਆ ਕਿ ਉਹਨਾਂ ਨੂੰ ਕਿਹਾ ਸੀ ਤੁਹਾਡੀ ਓਲਡ ਪੈਨਸ਼ਨ ਸਕੀਮ ਜਿਹੜੀ ਆ ਉਹ ਚਾਲੂ ਕੀਤੀ ਜਾਵੇਗੀ, ਓਲਡ ਪੈਨਸ਼ਨ ਸਕੀਮ ਚਾਲੂ ਨਹੀਂ ਕੀਤੀ। ਖਾਲੀ ਪਈਆਂ ਅਸਾਮੀਆਂ ਲਈ ਕੋਈ ਫੰਡ ਜਾਰੀ ਨਹੀਂ ਕੀਤਾ। ਕਿਸਾਨਾਂ ਨੂੰ 22 ਫਸਲਾਂ ਤੇ ਐਮਐਸਪੀ ਦੀ ਗੱਲ ਕੀਤੀ ਸੀ, ਉਹਦੇ ਤੇ ਕੋਈ ਗੱਲ ਨਹੀਂ। ਫਿਰ ਅੱਗੇ ਨਵੇਂ ਕਾਲਜ ਯੂਨੀਵਰਸਿਟੀਆਂ ਬਣਾਉਣ ਦਾ ਕੋਈ ਜ਼ਿਕਰ ਨਹੀਂ। ਫਿਰ ਉਸ ਤੋਂ ਅੱਗੇ ਆ ਜਾਓ, ਨਵੇਂ ਬਿਜਲੀ ਦੇ, ਇਹ ਜ਼ਰੂਰ ਕਹਿ ਰਿਹਾ ਕਿ ਕੋਲਾ ਖਰੀਦਾਂਗੇ, ਨਵੇਂ ਬਿਜਲੀ ਦੇ ਉਤਪਾਦਨ, ਥਰਮਲ ਪਲਾਂਟ ਲਗਾਉਣ ਦਾ ਕੋਈ ਨਹੀਂ। ਉਸ ਤੋਂ ਅੱਗੇ ਆ ਜਾਈਏ, 16 ਮੈਡੀਕਲ ਕਾਲਜ ਖੋਲ੍ਹਣ ਦਾ ਗੱਲ ਕੀਤੀ ਸੀ, ਪਰ ਹੁਣ ਕਹਿੰਦੇ ਕਿ ਅਗਲੇ 2 ਸਾਲਾਂ 'ਚ ਸਿਰਫ ਇੱਕ ਮੈਡੀਕਲ ਕਾਲਜ ਬਣੇਗਾ। ਉਸ ਤੋਂ ਅੱਗੇ ਆ ਜਾਈਏ ਕਿ ਸੂਬੇ ਦੇ ਵਿੱਚ ਕਰਜ਼ਾ ਲਗਾਤਾਰ ਵੱਧ ਰਿਹਾ ਹੈ। ਫਿਰ ਜੇ ਗੱਲ ਕਰਨੀ ਹੋਵੇ ਕਿ ਜਿੰਨੀਆਂ ਗੱਲਾਂ ਮਾਨ ਸਰਕਾਰ ਨੇ ਕੀਤੀਆਂ ਸੀ ਉਹਨਾਂ ਦੇ ਵਿੱਚੋਂ ਬੜੀਆਂ ਗੱਲਾਂ ਜਿਹੜੀਆਂ ਬੜੀਆਂ ਗਰੰਟੀਆਂ ਪੂਰੀਆਂ ਨਹੀਂ ਹੋਈਆਂ। ਤਾਂ ਇਹ ਬਜਟ ਦੇ ਵਿੱਚ ਔਰਤਾਂ ਨੂੰ ਉਮੀਦ ਸੀ ਹਜ਼ਾਰ ਹਜ਼ਾਰ 11-1100 ਰੁਪਈਆ ਆਵੇਗਾ। ਬਜ਼ੁਰਗਾਂ ਨੂੰ 25-2500 ਪੈਨਸ਼ਨ ਦਾ ਵਾਅਦਾ ਕੀਤਾ ਸੀ, ਉਹਨਾਂ ਦਾ ਕਿਤੇ ਕੋਈ ਵਾਅਦਾ ਪੂਰਾ ਨਹੀਂ ਹੋਇਆ ਦਿਖਾਈ ਦਿੱਤਾ। ਓਲਡ ਪੈਨਸ਼ਨ ਸਕੀਮ ਕਰਮਚਾਰੀਆਂ ਨੇ ਵਾਅਦਾ ਕੀਤਾ ਸੀ, ਨੋਟਿਸ ਵੀ ਲਾਤੇ ਸੀ, ਬੋਰਡ ਵੀ ਛਪਵਾਤੇ ਸੀ, ਉਹ ਵਾਅਦਾ ਪੂਰਾ ਨਹੀਂ ਹੋਇਆ। ਸੋ ਜਿੰਨੇ ਵਾਅਦੇ ਆਮ ਆਦਮੀ ਪਾਰਟੀ ਨੇ ਉਹ ਕੀਤੇ ਸੀ, ਬੇਸ਼ੱਕ ਅੱਜ ਕਹਿਣ ਕਿ ਬਜਟ ਬਹੁਤ ਸੋਹਣਾ ਹੈ, ਉਹ ਬਜਟ ਨੂੰ ਉਸੇ ਤਰੀਕੇ ਦੇ ਨਾਲ ਲਪੇਟ ਕੇ ਪੇਸ਼ ਕੀਤਾ ਗਿਆ, ਪਰ ਜਿਹੜੀਆਂ ਗੱਲਾਂ ਤੇ ਸਰਕਾਰ ਬਣੀ ਸੀ, ਔਰਤਾਂ ਦਾ ਲਗਭਗ 36-36 ਹਜ਼ਾਰ ਰੁਪਇਆ ਸਰਕਾਰ ਨੇ ਬਕਾਇਆ ਖੜਾ ਹੈ ਤੇ ਹਾਲੇ ਸਰਕਾਰ ਲਗਭਗ 1 ਸਾਲ ਤੇ ਹੋਰ ਚਲੀ ਗਈ ਹੈ। ਵਿੱਚ ਦੀ ਲਾਗੂ ਕਰ ਦੇਵੇ ਤਾਂ ਵੱਖਰੀ ਗੱਲ ਹੈ, ਪਰ ਜੇ ਬਜਟ ਦੇ ਹਿਸਾਬ ਨਾਲ ਦੇਖਣਾ ਹੋਵੇ ਤਾਂ ਅਗਲਾ ਬਜਟ ਰਹਿ ਗਿਆ, ਉਹਦੇ ਵਿੱਚ ਆਖਰੀ ਸਰਕਾਰ ਦਾ ਸਾਲ ਹੋਵੇਗਾ। ਉਹ ਸਾਲ ਦੇ ਵਿੱਚ ਕੀ ਸਰਕਾਰ ਲਾਗੂ ਕਰਦੀ ਹੈ ਕਿ ਨਹੀਂ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਪੰਜਾਬ ਦੀਆਂ ਔਰਤਾਂ ਨਾਲ ਮੁੜ ਤੋਂ ਧੋਖਾ ਹੋਇਆ। ਉਹਨਾਂ ਨੂੰ ਜਿੰਨੀ ਉਮੀਦ ਸੀ, ਜਿਸ ਉਮੀਦ ਨਾਲ ਔਰਤਾਂ ਨੇ, ਕਹਿੰਦੇ ਆ ਕਿ ਕਈ ਪਿੰਡਾਂ ਵਿੱਚ ਔਰਤਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਉਹ ਕਹਿੰਦੀਆਂ ਕਿ ਅਸੀਂ ਬੰਦਿਆਂ ਨਾਲ ਲੜ ਕੇ ਵੋਟਾਂ ਪਾਈਆਂ ਕਿ ਅਸੀਂ ਵੋਟ ਪਾਉਣੀ ਆ, ਸਾਨੂੰ ਹਜ਼ਾਰ ਹਜ਼ਾਰ ਰੁਪਈਆ ਮਿਲੇਗਾ, ਪਰ ਉਹ ਸਾਡੀ ਵੋਟ ਵੀ ਗਈ ਤੇ ਸਾਨੂੰ ਹਜ਼ਾਰ ਹਜ਼ਾਰ ਵੀ ਨਹੀਂ ਮਿਲਿਆ ਤੇ ਅਸੀਂ ਤਾਂ ਉੱਥੇ ਦੀਆਂ ਉੱਥੇ ਰਹਿ ਗਈਆਂ। ਜਿਹੜਾ ਬਜ਼ੁਰਗਾਂ ਨਾਲ 25-2500 ਦਾ ਵਾਅਦਾ, ਅੰਗਹੀਨਾਂ ਨਾਲ 25-2500 ਦਾ ਵਾਅਦਾ ਕੀਤਾ ਸੀ, ਉਹ ਵੀ ਧਰੇ ਦਾ ਧਰਿਆ ਰਹਿ ਗਿਆ। ਸੋ ਸਰਕਾਰ ਜਿਹੜੀਆਂ ਚੀਜ਼ਾਂ ਕਹਿ ਕੇ ਆਈ ਸੀ, ਉਹਨਾਂ ਦੇ ਵਿੱਚੋਂ ਬਹੁਤੀਆਂ ਚੀਜ਼ਾਂ ਤੀਜੇ ਬਜਟ, ਚੌਥੇ ਬਜਟ ਦੇ ਵਿੱਚ ਵੀ ਸਰਕਾਰ ਨੇ ਲਾਗੂ ਨਹੀਂ ਕੀਤੀਆਂ। ਪੰਜਾਬ ਦੀਆਂ ਔਰਤਾਂ ਅੱਜ ਮੋਬਾਈਲ ਫੜ ਕੇ ਬੈਠੀਆਂ ਰਹੀਆਂ ਕਿ ਸਾਡੇ ਲਈ ਹਜ਼ਾਰ ਹਜ਼ਾਰ ਰੁਪਏ ਦਾ ਐਲਾਨ ਹੋਊਗਾ, ਕਿਉਂਕਿ ਉਹਨਾਂ ਨਾਲ ਵਾਅਦਾ ਕੀਤਾ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਵਾਅਦਾ ਤਾਂ ਸਰਕਾਰ ਆਉਣ ਤੋਂ ਪਹਿਲਾਂ ਕੀਤਾ ਸੀ, ਪਰ ਥੋੜੇ ਦਿਨ ਪਹਿਲਾਂ ਕਈ ਇੰਟਰਵਿਊਆਂ ਦੇ ਵਿੱਚ ਇੱਕ ਵਾਰ ਤਾਂ ਭਗਵੰਤ ਸਿੰਘ ਮਾਨ ਗਾਲੀ ਪੈ ਗਏ ਸੀ ਮੋਗੇ ਪੱਤਰਕਾਰ ਦੇ, ਜਦੋਂ ਉਹਨਾਂ ਨੇ ਪੁੱਛਿਆ ਸੀ ਕਿ ਹਜ਼ਾਰ ਹਜ਼ਾਰ ਕਦੋਂ ਦਿਓਗੇ, ਤਾਂ ਉਹ ਪੈ ਗਏ ਸੀ ਕਿ ਹਾਂ ਇਸ ਬਾਈਟ ਦੇ ਵਿੱਚ ਦੇਵਾਂਗੇ ਤੇ ਫਿਰ ਤੁਸੀਂ ਚਲਾਓਗੇ, ਫਿਰ ਚਲਾਇਓ ਇਹ ਖਬਰ ਨੂੰ। ਇਸ ਤਰੀਕੇ ਨਾਲ ਉਹ ਪੱਤਰਕਾਰ ਨੂੰ ਬੋਲੇ ਸੀ। ਮੈਂ ਉਹ ਖਬਰ ਵੀ ਸੁਣਾ ਦਿਆਂ, ਫਿਰ ਅਗਲੀ ਗੱਲ ਬਾਅਦ ਚ ਕਰਦੇ ਆਂ। ਆ ਤੁਸੀਂ ਜ਼ਰੂਰ ਸੁਣਿਓ ਇੱਥੋਂ।
ਨਹੀਂ ਹੋਇਆ ਦਿੱਲੀ, ਆਪਾਂ ਫੇਰ ਵਾਅਦੇ ਝੜੀ ਲਾ ਰਹੇ ਹਾਂ।
सर, दिल्ली पूरे हो रहे हैं।
ਮੂੰਹ ਪੰਜਾਬ ਦੀ ਕੀ ਪੋਜੀਸ਼ਨ ਹੈ ਜੀ?
ਪੰਜਾਬ ਚ ਕਰਾਂਗੇ।
ਕਦੋਂ ਤੱਕ ਸਰ, ਲੇਡੀਜ਼ ਦਾ ਕਦੋਂ ਤੱਕ ਹੋ ਜਾਏਗਾ?
अगले बजट से सेम ही नहीं है।
तो 1000 कब देंगे महिलाओं को?
अब हमारे पास 3 है।
1000 कब देंगे?
अगले बजट में हम उसके लिए जो है ये आ रहा है बजट में।
अगले बजट।
ਤਾਂ ਉਹਨਾਂ ਨੇ ਕਿਹਾ ਕਿ ਅਗਲੇ ਬਜਟ, ਮਤਲਬ ਐਮਪੀ ਦੀਆਂ ਚੋਣਾਂ ਦੇ ਲਗਭਗ ਇਹ ਗੱਲਬਾਤ ਹੈ ਜਾਂ ਉਸ ਤੋਂ ਬਾਅਦ ਦੀ ਗੱਲਬਾਤ ਹੈ, ਤਾਂ ਉਹਨਾਂ ਨੇ ਕਿਹਾ ਸੀ ਕਿਹੜਾ ਹੁਣ ਬਜਟ ਆਊਗਾ ਉਹਦੇ ਵਿੱਚ ਅਸੀਂ ਦੇਵਾਂਗੇ। ਪਰ ਆਹ ਬਜਟ ਦੇ ਵਿੱਚ ਔਰਤਾਂ ਦੇ ਲਈ ਕੋਈ ਐਲਾਨ ਨਹੀਂ ਕੀਤਾ ਗਿਆ। ਸਰਕਾਰ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਗਿਆ ਸੀ ਕਿ ਹਜ਼ਾਰ ਹਜ਼ਾਰ ਰੁਪਇਆ ਦਿੱਤਾ ਜਾਊਗਾ, ਪਰ ਬਜਟ ਲਗਭਗ ਸਰਕਾਰ ਚੌਥਾ ਪੇਸ਼ ਕਰ ਚੁੱਕੀ ਹੈ, ਪਰ ਹਾਲੇ ਤੱਕ ਔਰਤਾਂ ਨੂੰ 1 ਰੁਪਿਆ ਨਹੀਂ ਦਿੱਤਾ ਗਿਆ। 2022 ਦੇ ਵਿੱਚ ਸਰਕਾਰ ਆਈ ਬਜਟ, 23 ਦੇ ਵਿੱਚ ਬਜਟ, 24 ਦੇ ਵਿੱਚ ਬਜਟ, 25 ਦੇ ਵਿੱਚ ਬਜਟ, ਚਾਰ ਬਜਟ ਜਿਹੜੇ ਸਰਕਾਰ ਦੇ ਹੋ ਚੁੱਕੇ ਆ ਤੇ ਇਸ ਤੋਂ ਬਾਅਦ ਇੱਕ ਬਜਟ ਰਹਿ ਗਿਆ, ਉਹ 2026 ਦੇ ਵਿੱਚ। ਉਸ ਤੋਂ ਬਾਅਦ ਜਿਹੜਾ 27 ਵਾਲਾ ਬਜਟ ਹੈ ਉਹ ਅਗਲੀ ਸਰਕਾਰ ਕਿਹਦੀ ਆਉਂਦੀ ਆ ਉਹ ਪੇਸ਼ ਕਰੇਗੀ। ਪਰ ਭਗਵੰਤ ਸਿੰਘ ਮਾਨ ਨੇ ਜਿਹੜਾ ਔਰਤਾਂ ਨਾਲ ਹਜ਼ਾਰ ਹਜ਼ਾਰ ਤੋਂ 11-1100 ਕੀਤਾ ਸੀ, ਉਹ ਵਾਅਦਾ ਪੂਰਾ ਨਹੀਂ ਕੀਤਾ। ਮੋਬਾਈਲ ਫੜ ਕੇ ਸਾਰੀਆਂ ਔਰਤਾਂ ਅੱਜ ਮੋਬਾਈਲ ਦੇਖਦੀਆਂ ਰਹੀਆਂ ਕਿ ਕਦੋਂ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਮੂੰਹੋਂ ਨਿਕਲਦਾ ਹੈ ਕਿ ਔਰਤਾਂ ਲਈ 1-1 ਹਜ਼ਾਰ ਰੁਪਏ ਦਾ ਐਲਾਨ। ਹੁਣ ਕਹਿੰਦੇ ਸਰਵੇ ਹੋਊਗਾ, ਪਹਿਲਾਂ ਕਹਿੰਦੇ ਸੀ ਸਰਵੇ ਕੀਤਾ ਹੋਇਆ। ਹੋਰ ਜਿਹੜੇ ਵਾਅਦੇ ਜਿਹੜੇ ਬਜਟ ਦੇ ਵਿੱਚ ਕੀਤੇ ਗਏ ਸੀ ਪਰ ਉਹ ਪੂਰੇ ਨਹੀਂ ਕੀਤੇ ਗਏ, ਉਹਦੇ ਤੇ ਗੱਲਬਾਤ ਕਰਦੇ ਹਾਂ। ਕਰਮਚਾਰੀਆਂ ਦੇ ਨਾਲ ਜਿਹੜਾ ਧੋਖਾ ਕੀਤਾ ਗਿਆ ਹੋਇਆ ਕਿ ਉਹਨਾਂ ਨੂੰ ਕਿਹਾ ਸੀ ਤੁਹਾਡੀ ਓਲਡ ਪੈਨਸ਼ਨ ਸਕੀਮ ਜਿਹੜੀ ਆ ਉਹ ਚਾਲੂ ਕੀਤੀ ਜਾਵੇਗੀ, ਓਲਡ ਪੈਨਸ਼ਨ ਸਕੀਮ ਚਾਲੂ ਨਹੀਂ ਕੀਤੀ। ਖਾਲੀ ਪਈਆਂ ਅਸਾਮੀਆਂ ਲਈ ਕੋਈ ਫੰਡ ਜਾਰੀ ਨਹੀਂ ਕੀਤਾ।
ਕਿਸਾਨਾਂ ਨੂੰ 22 ਫਸਲਾਂ ਤੇ MSP ਦੀ ਗੱਲ ਕੀਤੀ ਸੀ, ਉਹਦੇ ਤੇ ਕੋਈ ਗੱਲ ਨਹੀਂ। ਫਿਰ ਅੱਗੇ ਨਵੇਂ ਕਾਲਜ ਯੂਨੀਵਰਸਿਟੀਆਂ ਬਣਾਉਣ ਦਾ ਕੋਈ ਜ਼ਿਕਰ ਨਹੀਂ। ਫਿਰ ਉਸ ਤੋਂ ਅੱਗੇ ਆ ਜਾਓ, ਨਵੇਂ ਬਿਜਲੀ ਦੇ, ਇਹ ਜ਼ਰੂਰ ਕਹਿ ਰਿਹਾ ਕਿ ਕੋਲਾ ਖਰੀਦਾਂਗੇ, ਨਵੇਂ ਬਿਜਲੀ ਦੇ ਉਤਪਾਦਨ, ਥਰਮਲ ਪਲਾਂਟ ਲਗਾਉਣ ਦਾ ਕੋਈ ਨਹੀਂ। ਉਸ ਤੋਂ ਅੱਗੇ ਆ ਜਾਈਏ, 16 ਮੈਡੀਕਲ ਕਾਲਜ ਖੋਲ੍ਹਣ ਦਾ ਗੱਲ ਕੀਤੀ ਸੀ, ਪਰ ਹੁਣ ਕਹਿੰਦੇ ਕਿ ਅਗਲੇ 2 ਸਾਲਾਂ 'ਚ ਸਿਰਫ ਇੱਕ ਮੈਡੀਕਲ ਕਾਲਜ ਬਣੇਗਾ। ਉਸ ਤੋਂ ਅੱਗੇ ਆ ਜਾਈਏ ਕਿ ਸੂਬੇ ਦੇ ਵਿੱਚ ਕਰਜ਼ਾ ਲਗਾਤਾਰ ਵੱਧ ਰਿਹਾ ਹੈ। ਫਿਰ ਜੇ ਗੱਲ ਕਰਨੀ ਹੋਵੇ ਕਿ ਜਿੰਨੀਆਂ ਗੱਲਾਂ ਮਾਨ ਸਰਕਾਰ ਨੇ ਕੀਤੀਆਂ ਸੀ, ਉਹਨਾਂ ਦੇ ਵਿੱਚੋਂ ਬੜੀਆਂ ਗੱਲਾਂ ਜਿਹੜੀਆਂ ਬੜੀਆਂ ਗਰੰਟੀਆਂ ਪੂਰੀਆਂ ਨਹੀਂ ਹੋਈਆਂ। ਤੋ ਇਹ ਬਜਟ ਦੇ ਵਿੱਚ ਔਰਤਾਂ ਨੂੰ ਉਮੀਦ ਸੀ ਹਜ਼ਾਰ ਹਜ਼ਾਰ 11-1100 ਰੁਪਈਆ ਆਵੇਗਾ। ਬਜ਼ੁਰਗਾਂ ਨੂੰ 25-2500 ਪੈਨਸ਼ਨ ਦਾ ਵਾਅਦਾ ਕੀਤਾ ਸੀ, ਉਹਨਾਂ ਦਾ ਕਿਤੇ ਕੋਈ ਵਾਅਦਾ ਪੂਰਾ ਨਹੀਂ ਹੋਇਆ ਦਿਖਾਈ ਦਿੱਤਾ। ਓਲਡ ਪੈਨਸ਼ਨ ਸਕੀਮ ਕਰਮਚਾਰੀਆਂ ਨੇ ਵਾਅਦਾ ਕੀਤਾ ਸੀ, ਨੋਟਸ ਵੀ ਲਾਤੇ ਸੀ, ਬੋਰਡ ਵੀ ਛਪਵਾਤੇ ਸੀ, ਉਹ ਵਾਅਦਾ ਪੂਰਾ ਨਹੀਂ ਹੋਇਆ। ਸੋ ਜਿੰਨੇ ਵਾਅਦੇ ਆਮ ਆਦਮੀ ਪਾਰਟੀ ਨੇ ਉਹ ਕੀਤੇ ਸੀ, ਬੇਸ਼ੱਕ ਅੱਜ ਕਹਿਣ ਕਿ ਬਜਟ ਬਹੁਤ ਸੋਹਣਾ ਹੈ, ਉਹ ਬਜਟ ਨੂੰ ਉਸੇ ਤਰੀਕੇ ਦੇ ਨਾਲ ਲਪੇਟ ਕੇ ਪੇਸ਼ ਕੀਤਾ ਗਿਆ, ਪਰ ਜਿਹੜੀਆਂ ਗੱਲਾਂ ਤੇ ਸਰਕਾਰ ਬਣੀ ਸੀ, ਔਰਤਾਂ ਦਾ ਲਗਭਗ 36-36 ਹਜ਼ਾਰ ਰੁਪਇਆ ਸਰਕਾਰ ਨੇ ਬਕਾਇਆ ਖੜਾ ਹੈ ਤੇ ਹਾਲੇ ਸਰਕਾਰ ਲਗਭਗ 1 ਸਾਲ ਤੇ ਹੋਰ ਚਲੀ ਗਈ ਹੈ। ਵਿੱਚ ਦੀ ਲਾਗੂ ਕਰ ਦੇਵੇ ਤਾਂ ਵੱਖਰੀ ਗੱਲ ਹੈ, ਪਰ ਜੇ ਬਜਟ ਦੇ ਹਿਸਾਬ ਨਾਲ ਦੇਖਣਾ ਹੋਵੇ ਤਾਂ ਅਗਲਾ ਬਜਟ ਰਹਿ ਗਿਆ, ਉਹਦੇ ਵਿੱਚ ਆਖਰੀ ਸਰਕਾਰ ਦਾ ਸਾਲ ਹੋਵੇਗਾ। ਉਹ ਸਾਲ ਦੇ ਵਿੱਚ ਕੀ ਸਰਕਾਰ ਲਾਗੂ ਕਰਦੀ ਹੈ ਕਿ ਨਹੀਂ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਪੰਜਾਬ ਦੀਆਂ ਔਰਤਾਂ ਨਾਲ ਮੁੜ ਤੋਂ ਧੋਖਾ ਹੋਇਆ। ਉਹਨਾਂ ਨੂੰ ਜਿੰਨੀ ਉਮੀਦ ਸੀ, ਜਿਸ ਉਮੀਦ ਨਾਲ ਔਰਤਾਂ ਨੇ, ਕਹਿੰਦੇ ਆ ਕਿ ਕਈ ਪਿੰਡਾਂ ਵਿੱਚ ਔਰਤਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਉਹ ਕਹਿੰਦੀਆਂ ਕਿ ਅਸੀਂ ਬੰਦਿਆਂ ਨਾਲ ਲੜ ਕੇ ਵੋਟਾਂ ਪਾਈਆਂ ਕਿ ਅਸੀਂ ਵੋਟ ਪਾਉਣੀ ਆ, ਸਾਨੂੰ ਹਜ਼ਾਰ ਹਜ਼ਾਰ ਰੁਪਈਆ ਮਿਲੇਗਾ, ਪਰ ਉਹ ਸਾਡੀ ਵੋਟ ਵੀ ਗਈ ਤੇ ਸਾਨੂੰ ਹਜ਼ਾਰ ਹਜ਼ਾਰ ਵੀ ਨਹੀਂ ਮਿਲਿਆ ਤੇ ਅਸੀਂ ਤਾਂ ਉੱਥੇ ਦੀਆਂ ਉੱਥੇ ਰਹਿ ਗਈਆਂ। ਜਿਹੜਾ ਬਜ਼ੁਰਗਾਂ ਨਾਲ 25-2500 ਦਾ ਵਾਅਦਾ, ਅੰਗਹੀਨਾਂ ਨਾਲ 25-2500 ਦਾ ਵਾਅਦਾ ਕੀਤਾ ਸੀ, ਉਹ ਵੀ ਧਰੇ ਦਾ ਧਰਿਆ ਰਹਿ ਗਿਆ। ਸੋ ਸਰਕਾਰ ਜਿਹੜੀਆਂ ਚੀਜ਼ਾਂ ਕਹਿ ਕੇ ਆਈ ਸੀ, ਉਹਨਾਂ ਦੇ ਵਿੱਚੋਂ ਬਹੁਤੀਆਂ ਚੀਜ਼ਾਂ ਤੀਜੇ ਬਜਟ, ਚੌਥੇ ਬਜਟ ਦੇ ਵਿੱਚ ਵੀ ਸਰਕਾਰ ਨੇ ਲਾਗੂ ਨਹੀਂ ਕੀਤੀਆਂ।